ਹਾਂਜੀ ਮੈਡਮ, ਕੀ ਨਾਂ ਤੁਹਾਡਾ?
ਦਲਜੀਤ ਕੌਰ।
ਕਿਹੜੀ ਜਗ੍ਹਾ ਦੇ ਰਹਿਣ ਵਾਲੇ ਆ?
ਮਲਕਪੁਰ ਦੇ।
ਕੀ ਮਾਮਲਾ ਕੀ ਕਿਹੜਾ ਤੁਸੀਂ ਸਿਵਲ ਹਸਪਤਾਲ ਦੇ ਵਿੱਚ ਦਾਖਲ ਆ?
ਇਹ ਭਾਜੀ, ਕੋਈ ਮੁੰਡਾ ਇਹ ਬਲੈਕਮੇਲ ਕਰਦਾ, ਧਮਕੀਆਂ ਲਾਉਂਦਾ ਆ, ਵੀਡੀਓ ਬਣਾਉਂਦਾ ਹੈ, ਕੋਈ ਐਪ ਭਰਿਆ ਉਹਨੇ, ਕੋਈ ਗਲਤ ਵੀਡੀਓ ਬਣਾਉਂਦਾ ਉਹਦੇ ਤੋਂ।
ਕੌਣ ਆ ਮੈਡਮ ਮੁੰਡਾ ਉਹ?
ਉਹ ਹਰਜੀਤ ਸਿੰਘ ਹੈ, ਵਜ਼ੀਰ ਚੱਕ ਤੋਂ ਹੈ।
ਕਿਹੜੇ ਪਿੰਡ ਤੋਂ?
ਵਜ਼ੀਰ ਚੱਕ ਤੋਂ, ਗੁਰਦਾਸਪੁਰ ਦੇ ਵਿੱਚ।
ਤੇ ਤੁਹਾਨੂੰ ਕਿਉਂ ਬਲੈਕਮੇਲ ਕਰ ਰਿਹਾ ਬੰਦਾ?
ਉਹ ਪਤਾ ਨਹੀਂ ਕਿਹੜੀ ਗੱਲੋਂ ਕਰ ਰਿਹਾ।
ਨਹੀਂ, ਤੁਹਾਡੀ ਕੋਈ ਤੁਸੀਂ ਜਾਣ ਪਛਾਣ ਦੇ ਮੁੰਡੇ ਨੂੰ, ਕੌਣ ਆ ਉਹ?
ਕੋਈ ਜਾਣ ਪਹਿਚਾਣ ਨਹੀਂ ਹੈਗੀ ਉਹਦੇ ਨਾਲ।
ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਤੁਹਾਨੂੰ ਬਲੈਕਮੇਲ ਕਰ ਰਿਹਾ ਉਹ?
ਤਾਂ ਮੈਨੂੰ ਕਦੇ ਵੀਡੀਓ, ਕਦੇ ਫੋਟੋਆਂ, ਕਦੇ ਕੁਛ ਸੈਂਡ ਕਰਦਾ, ਕਦੇ ਮੇਰੇ ਸਕੂਲ ਮੈਂਬਰ ਨੂੰ, ਸਟਾਫ ਨੂੰ ਵੀ ਤੰਗ ਕਰਦਾ ਪਿਆ ਹੈ।
ਕਾਹਦੀਆਂ ਫੋਟੋਆਂ ਸੈਂਡ ਕਰਦਾ ਪਿਆ ਉਹ?
ਮੇਰੀਆਂ ਬਲੈਕਮੇਲ ਕਰਦਾ, ਧਮਕੀਆਂ ਲਾਉਂਦਾ ਆ।
ਨਹੀਂ, ਕੋਈ ਗਲਤ ਫੋਟੋਆਂ ਜਾਂ ਕਿੱਦਾਂ?
ਹਾਂਜੀ, ਗਲਤ ਫੋਟੋਆਂ, ਕੋਈ ਐਪ AI app ਹੈ, ਉਹਦੇ ਤੋਂ ਬਣਾਉਂਦਾ ਆ।
ਅੱਛਾ, ਐਡਿਟ ਕੀਤੀਆਂ ਹੋਈਆਂ ਵਾ।
ਹਾਂਜੀ।
ਤੁਸੀਂ ਕੀ ਕੰਮ ਕਾਰ ਕਰਦੇ ਆ?
ਮੈਂ ਸਕੂਲੇ ਕੰਮ ਕਰਦੀ ਹਾਂ ਸਫਾਈ ਦਾ।
ਕਿਹੜੇ ਸਕੂਲ?
ਤੇ ਉਹ ਫਗਵਾੜੇ ਸੁਲਤਾਨਪੁਰ ਥਾਣੇ ਕੋਲ।
GDR Rawalpindi ਥਾਣੇ ਦੇ ਨਾਲ। ਹਾਂਜੀ।
ਅਤੇ ਉੱਥੇ ਲੱਗਾ ਬੰਦਾ ਉਹ ਵੀ?
ਨਹੀਂ, ਉੱਥੇ ਨਹੀਂ ਲੱਗਾ।
ਤੁਹਾਡੇ ਟੱਚ 'ਚ ਕਿੱਦਾਂ ਆਇਆ, ਤੁਹਾਡੇ ਨੰਬਰ ਕਿੱਦਾਂ ਆਇਆ ਉਹਦੇ ਕੋਲ?
ਪਤਾ ਹੀ ਨਹੀਂ, ਕੁਛ ਵੀ ਨਹੀਂ ਪਤਾ ਹੈਗਾ। ਇੰਸਟਾਗ੍ਰਾਮ ਚਲਾਉਂਦੀ ਸੀ ਮੈਂ ਤਾਂ।
ਹੂੰ।
ਠੀਕ ਹੈ ਜੀ। ਤੇ ਉਹਦੇ ਤੇ ਕੋਈ ਤੁਸੀਂ ਆਪਣੀਆਂ ਫੋਟੋਆਂ ਵਗੈਰਾ ਪਾਈਆਂ ਆ, ਉਹ ਤੋਂ ਐਡਿਟ ਕਰਕੇ ਜਾਂ ਕੁਛ ਪਾਉਂਦਾ ਆ?
ਹਾਂਜੀ, ਮੈਂ ਆਪਣੇ ਹਸਬੈਂਡ ਦੇ ਨਾਲ ਫੋਟੋਆਂ ਪਾਈਆਂ ਸੀ।
ਠੀਕ ਆ ਜੀ।
ਹਾਂਜੀ।
ਤੇ ਕੋਈ ਇਤਰਾਜ਼ਯੋਗ ਫੋਟੋਆਂ ਆ?
ਹਾਂ, ਮੇਰੇ ਆਪਣੇ ਹਸਬੈਂਡ ਦੇ ਨਾਲ ਹੈ ਫੋਟੋਆਂ ਮੇਰੀਆਂ, ਪਰ ਉਹ ਗਲਤ ਯੂਜ਼ ਕਰ ਰਿਹਾ ਫੋਟੋਆਂ ਨੂੰ,
ਅੱਛਾ ਜੀ।
ਨਹੀਂ,
ਤੇ ਕਿੰਨੇ ਟਾਈਮ ਤੋਂ
ਬਲੈਕਮੇਲ,
ਗਲਤ ਨਹੀਂ ਬਣਾਇਆ ਕੀ
ਕੋਈ
ਧਮਕੀਆਂ ਕਰਦਾ ਆ।
ਕੀ ਗਲਤ ਬਣਾਇਆ ਕੀ ਨੇ ਉਹਦੇ 'ਚ?
ਕਦੇ ਮਤਲਬ ਵੀ ਕੁਛ ਪਤਾ ਹੀ ਲੱਗਦਾ ਹੈਗਾ ਵੀ ਮਤਲਬ ਬਿਲਕੁਲ।
ਨਹੀਂ, ਤੁਹਾਡਾ ਕੋਈ ਫੇਸ ਕਿਸੇ ਫੋਟੋ ਤੇ ਲਾਉਂਦਾ ਆ ਜਾਂ ਕੋਈ ਕਿਸੇ ਦੀਆਂ ਫੋਟੋਆਂ ਤੇ ਲਾਉਂਦਾ ਆ, ਕੋਈ ਗਲਤ ਇਤਰਾਜ਼ਯੋਗ ਫੋਟੋਆਂ ਤੇ?
ਹਾਂਜੀ, ਫੇਸ ਲਾਉਂਦਾ ਫੋਟੋਆਂ ਦੇ ਨਾਲ। ਹਾਂਜੀ, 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 ਹਾਂਜੀ।
ਤੇ ਕਿੰਨੇ ਟਾਈਮ ਤੋਂ ਇਹ ਚੀਜ਼ ਹੋ ਰਹੀ ਆ?
ਉਹ ਧਮਕੀਆਂ ਲਾਉਂਦਾ ਆ।
ਕਿੰਨੇ ਟਾਈਮ ਤੋਂ ਹੋ ਰਹੀ ਹੈ ਇਹ ਚੀਜ਼?
ਇਹ ਬਾਈ ਪਹਿਲਾਂ ਕਾਫੀ ਟਾਈਮ ਤੋਂ ਹੋ ਰਹੀ ਸੀ, ਪਰ ਅਸੀਂ ਗਏ ਵੀ ਸੀ ਉਹਦੇ ਪਿੰਡ।
ਹਾਂਜੀ।
ਅਸੀਂ ਗਏ ਸੀ ਉੱਥੇ, ਜਾ ਕੇ ਉਹਨੇ ਗੱਲ ਵੀ ਮੁਕਾਤੀ ਥਾਣੇ ਦੇ ਵਿੱਚ, ਸੇਖਵਾਂ ਥਾਣਾ।
ਕਿਹੜੇ ਥਾਣੇ ਹੈਗੇ ਸੀ? ਹੂੰ।
ਅਵਤਾਰ ਸਿੰਘ, ਬਚਿੱਤਰ ਸਿੰਘ, ਉਹਨਾਂ ਨੇ ਰਾਜੀਨਾਮਾ ਵੀ ਕਰਾਤਾ ਸੀ ਸਾਡਾ। ਉਸ ਤੋਂ ਬਾਅਦ ਆ ਫਿਰ ਅੱਜ 3 ਦਿਨ ਹੋ ਗਏ ਨੇ, ਫੇਰ ਧਮਕੀਆਂ ਲਾ ਰਿਹਾ, ਫੇਰ ਬਲੈਕਮੇਲ ਕਰ ਰਿਹਾ।
ਤੁਹਾਨੂੰ ਕਿਹੜਾ ਥਾਣਾ ਪੈਂਦਾ?
ਸਾਨੂੰ ਰਾਵਲਪਿੰਡੀ ਥਾਣਾ ਪੈਂਦਾ ਆ।
ਓਕੇ, ਤੇ ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਕਿਸੇ ਮਾਮਲੇ 'ਚ?
ਹਾਂਜੀ।
ਕੀ ਕਹਿੰਦੇ ਪੁਲਿਸ ਮੁਲਾਜ਼ਮ?
ਆਏ ਨਹੀਂ, ਰਾਤੀ ਆਏ ਸੀਗੇ, ਰਾਤੀ ਮੇਰੇ ਤੋਂ ਬਿਆਨ ਨਹੀਂ ਦੇ ਹੋਏ।
ਹੂੰ। ਤੇ ਤੁਸੀਂ ਖਾਧਾ ਕੀ ਹੁਣ ਤੁਸੀਂ?
ਰਾਤੀ ਜ਼ਿਆਦਾ ਹਾਲ। ਮੈਂ ਦਵਾਈ ਖਾਧੀ ਸੀ।
ਕਾਹਦੀ ਦਵਾਈ ਸੀਗੀ?
ਦਵਾਈ ਲੱਭਦੀ ਤੇ ਮੈਂ ਹੋਰ ਕੋਈ ਸੀ, ਜਿਹੜੀ ਹੱਥ ਆਈ ਉਹੀ ਖਾ ਲਈ।
ਓਕੇ, ਤੇ ਕਿੰਨੇ ਵਜੇ ਦਾਖਲ ਹੋਏ ਹਸਪੀਟਲ ਤੁਸੀਂ?
ਅਸੀਂ ਕੱਲ ਇੱਥੇ 4, 4:30 ਵਜੇ ਹੋ ਗਏ।
ਜਿਹੜਾ ਤੁਹਾਡਾ ਫੈਸਲਾ ਹੋਇਆ ਸੀ, ਕਿੰਨੇ ਟਾਈਮ ਪਹਿਲਾਂ ਹੋਇਆ ਸੀਗਾ?
ਇਹ ਸਾਡੇ 15 ਦਿਨ ਹੋਏ ਸੀ ਸਿਰਫ।
ਤੇ ਦੁਬਾਰਾ ਫੇਰ ਉਹੀ ਹਰਕਤਾਂ ਆ?
ਹਾਂਜੀ, ਫਿਰ ਉਹੀ ਹਰਕਤਾਂ।
ਤੇ ਜਿੱਥੇ ਫੈਸਲਾ ਹੋਇਆ ਸੀ, ਤੁਸੀਂ ਕੋਈ ਪੰਚਾਇਤ ਬੈਠੀ ਸੀਗੀ?
ਹਾਂਜੀ, ਹਾਂਜੀ, ਪੰਚਾਇਤ ਬੈਠੀ ਸੀ, ਸੋਨੂੰ ਸਰਪੰਚ ਸੀ, ਉਹਨੂੰ ਮੈਂ ਕਾਲ ਕੀਤੀ ਸੀ, ਕੱਲ ਵੀ ਕੀਤੀ ਉਹਨੂੰ ਮੈਂ, ਪਰਸੋਂ ਵੀ ਫੋਨ ਕੀਤਾ ਸੀਗਾ। ਉਹ ਕਹਿੰਦੇ ਕੋਈ ਨਹੀਂ, ਅਸੀਂ ਰੋਕਦੇ ਹਾਂ, ਅਸੀਂ ਰੋਕਦੇ ਹਾਂ।
ਕੋਈ ਲਿਖਤੀ ਰਾਜੀਨਾਮਾ ਹੈਗਾ ਤੁਹਾਡੇ ਕੋਲ ਪਿਆ ਪੁਰਾਣਾ?
ਹਾਂਜੀ, ਸਾਡੇ ਤੋਂ ਹੈਗੀ ਆ ਰਿਪੋਰਟ।
ਉਹਦੇ 'ਚ ਮਾਫੀ ਮੰਗੀ ਸੀ ਇਹਨੇ?
ਹਾਂਜੀ, ਉਹਦੇ ਤੋਂ ਮਾਫੀ ਮੰਗੀ ਉਹਨਾਂ ਨੇ, ਨਿਹੰਗ ਸਿੰਘਾਂ ਤੋਂ ਮਾਫੀ ਮੰਗੀ ਹੈ, ਮੇਰੇ ਤੋਂ ਸਾਰੇ ਪ੍ਰੂਫ ਪਏ ਆ।
ਤੇ ਹੁਣ ਦੁਬਾਰਾ ਫੇਰ ਫੋਟੋਆਂ ਤੁਹਾਨੂੰ ਪਾਈਆਂ ਇਹਨੇ?
ਹਾਂਜੀ।
ਤੇ ਹੁਣ ਕੋਈ ਕਾਰਨ ਪੁੱਛਿਆ ਕਿ ਤੂੰ ਏਦਾਂ ਕਿਉਂ ਕਰਦਾ ਵਾ? ਕੋਈ ਗੱਲਬਾਤ ਹੋਈ ਤੁਹਾਡੀ?
ਹਾਂਜੀ, ਕਾਰਨ ਪੁੱਛਿਆ ਮੈਂ, ਕਹਿੰਦਾ ਜਾਂ ਤੁਸੀਂ ਮਰੋ ਜਾਂ ਮੈਂ ਮਰਦਾ, ਇੱਕ ਜਣਾ ਦੋਵਾਂ ਚੋਂ ਮਰੇਗਾ। ਮੈਂ ਕਿਉਂ ਮਰਾਂ, ਮੇਰੇ ਬੱਚੇ ਮੇਰੇ ਹੱਥ।
ਨਹੀਂ, ਧਮਕੀ ਦਾ ਕਾਰਨ ਕੀ ਹੈ ਇਹ ਮਰ ਜੋ ਮਰ ਜਾਵਾਂ?
ਇਹ ਉਹਨੂੰ ਪਤਾ ਹੋਊਗਾ ਜੀ।
ਤੇ ਤੁਹਾਡੇ ਟੱਚ ਤਾਂ ਨਹੀਂ ਹੈਗਾ ਕਿਤੇ ਪੁਰਾਣਾ ਕੋਈ ਹੋਵੇ?
ਨਹੀਂ ਜੀ, ਸਾਡੇ ਟੱਚ ਤੇ ਹੈ ਹੀ ਨਹੀਂ।
ਉਹਨੂੰ ਪਤਾ ਹੋਊਗਾ।
ਕਦੀ ਦੇਖਿਆ ਹੋਵੇ ਕਦੀ ਉਹਨਾਂ ਬੰਦੇ ਨੂੰ?
ਦੇਖਿਆ ਹੀ ਨਹੀਂ ਆਪਾਂ।
ਉਹਨੇ ਆਪਣਾ ਦੱਸਿਆ ਕਿ ਤੁਹਾਡੇ ਤੋਂ ਕੀ ਚਾਹੁੰਦਾ ਜਾਂ ਕਾਹਤੇ ਇਦਾਂ ਦੀਆਂ ਹਰਕਤਾਂ ਕਰਦਾ?
ਮੈਨੂੰ ਉਹਨੇ ਕੁਝ ਵੀ ਨਹੀਂ ਦੱਸਿਆ ਜੀ। ਮੈਂ ਆਪਣੇ ਹਸਬੈਂਡ, ਮੈਂ ਮੰਗ ਇਨਸਾਫ ਦੀ ਕਰਦੀ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਬਸ।
ਹੁਣ ਕੀ ਕੀ ਮੰਗ?
ਤੇ ਜਿਹੜੇ ਬੰਦੇ ਦੀ ਤੁਸੀਂ ਗੱਲ ਕਰਦੇ ਹੋ, ਮੈਰਿਡ ਆ?
ਹਾਂਜੀ, ਮੈਰਿਡ ਹੋਈ ਉਹਦੀ।
ਕਿੰਨੇ ਬੱਚੇ ਉਹਦੇ?
ਉਹਦੇ ਬੱਚਾ ਹੈ ਨਹੀਂ ਅਜੇ।
ਤੇ ਵਾਈਫ ਦਾ ਨਾਮ ਪਤਾ ਕੀ ਹੈ ਉਹਨਾਂ ਦੇ?
ਹਰਪ੍ਰੀਤ ਕੌਰ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਗੁਰਦੀਪ ਸਿੰਘ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਆ?
ਮਲਕਪੁਰ ਜੀ।
ਭਾਜੀ, ਕੀ ਮਾਮਲਾ ਹੈ? ਕਿਹੜੀ ਤੁਹਾਡੀ ਭਾਬੀ ਲੱਗਦੇ ਹੋ ਜਿਨ੍ਹਾਂ ਨੇ ਦਵਾਈ ਖਾਧੀ ਜ਼ਹਿਰੀਲੀ ਕੋਈ?
ਹਾਂਜੀ।
ਕੀ ਮਾਮਲਾ ਕੀ ਸਾਰਾ ਦੱਸੋ।
ਹਾਂਜੀ। ਸਰ, ਮਾਮਲਾ ਤਾਂ ਇੰਨਾ ਮੈਨੂੰ ਖਾਸ ਨਹੀਂ ਪਤਾ ਕਿਉਂਕਿ ਮੈਂ ਬਾਹਰ ਹੀ ਰਹਿੰਦਾ, ਤੇ ਮੈਨੂੰ ਜਿੱਥੋਂ ਤੱਕ ਪਤਾ ਲੱਗਾ ਵੀ ਇਹਦੇ ਮਾਮੇ ਦਾ ਮੁੰਡਾ ਸੀਗਾ ਵੀ ਤੰਗ ਪਰੇਸ਼ਾਨ ਕਰ ਰਿਹਾ, AI ਤੋਂ ਵੀਡੀਓ ਬਣਾ ਕੇ ਤਾਂ ਜਾਣੀ ਕਿ ਸੈਂਡ ਕਰਦਾ ਇਹਨਾਂ ਦੇ ਸਟਾਫ ਨੂੰ ਸਾਰੇ ਨੂੰ।
ਹੂੰ। ਕਾਹਦੀਆਂ ਵੀਡੀਓ ਫੋਟੋਆਂ?
ਜਿੱਥੇ ਪਰ ਕੋਈ ਚਿਹਰੇ ਲਾ ਲਾ ਕੇ ਅਸ਼ਲੀਲ ਵੀਡੀਓ ਬਣਾਉਂਦਾ ਆ, ਬਣਾ ਕੇ ਤਾਂ ਜਾਣੀ ਕਿ ਤੰਗ ਕਰਦਾ ਆ, ਪੈਸੇ ਦੀ ਮੰਗ ਕਰਦਾ ਆ।
ਨਹੀਂ ਮਤਲਬ ਅਸ਼ਲੀਲ ਵੀਡੀਓ ਬਣਾਉਂਦਾ। ਜੀ, ਸਕੇ ਮਾਮੇ ਦਾ ਮੁੰਡਾ ਹੈ?
ਸਕੇ ਮਾਮੇ ਦਾ ਮੁੰਡਾ ਆ। ਭਾਬੀ ਦੇ ਭਰਾ ਵੀ ਗਿਆ ਸੀ, ਅਸੀਂ ਵੀ ਗਏ ਸੀ ਫੈਸਲੇ ਤੇ। ਉਦੋਂ ਦਾ ਕਹਿੰਦਾ ਸੀ ਵੀ ਅੱਗੇ ਤੋਂ ਮੈਂ ਨਹੀਂ ਪਰੇਸ਼ਾਨ ਕਰਦਾ।
ਕੀ ਨਾਮ ਹੈ ਜੀ ਉਹਨਾਂ ਦਾ?
ਉਹਦਾ ਨਾਂ ਹਰਜੀਤ ਸਿੰਘ।
ਕਿਹੜੇ ਪਿੰਡ ਤੋਂ ਜੀ ਉਹ?
ਉਹ ਭਾਈ ਪਿੰਡ ਦਾ ਨਹੀਂ ਮੈਨੂੰ ਇੰਨਾ ਪਤਾ।
ਤੇ ਮੈਡਮ ਇਹ ਵੀ ਦੱਸਦੇ ਸੀ, ਕਹਿੰਦੇ ਰਾਜੀਨਾਮਾ, ਕਹਿੰਦੇ ਪਹਿਲਾਂ ਵੀ ਰਾਜੀਨਾਮਾ ਮੈਡਮ ਕਹਿੰਦੇ ਹੋ ਚੁੱਕਾ।
ਵਜ਼ੀਰ ਚੱਕ ਆ ਜੀ। ਹਾਂਜੀ, ਦੋ ਵਾਰੀ ਹੋਇਆ ਜੀ। ਪਹਿਲਾਂ ਫਤਿਹਗੜ੍ਹ ਸਾਹਿਬ ਨਿਹੰਗ ਸਿੰਘ ਸੀ, ਉਹਨਾਂ ਨੇ ਵੀ ਕਰਵਾਇਆ ਸੀ। ਉਹਨਾਂ ਕੋਲ ਇਹਨਾਂ ਨੇ ਮਾਫੀ ਮੰਗੀ ਸੀ ਵੀ ਅੱਗੇ ਤੋਂ ਨਹੀਂ ਹੁੰਦੇ, ਦੋਨੇ ਜੀ ਆ।
ਤੇ ਜਿਹੜੇ ਭਾਈ ਤੁਹਾਡੇ ਭਾਬੀ ਆ, ਉਹ ਤਾਂ ਕਹਿੰਦੇ ਮੈਂ ਜਾਣਦੀ ਨਹੀਂ ਕੌਣ ਆ ਬੰਦਾ ਉਹ।
ਉਹ ਫਿਰ ਦਵਾਈ ਕਰਕੇ ਨਾ ਨਹੀਂ ਪਤਾ ਕਰਨ ਲੱਗਾ ਉਹਨਾਂ ਨੂੰ ਥੋੜਾ ਜਿਹਾ।
ਪਰ ਮਾਮੀ ਦਾ ਤਾਂ ਰਿਸ਼ਤਾ ਬੜਾ ਵਧੀਆ ਇਹਨਾਂ ਦਾ ਹੁੰਦਾ, ਪਰ ਆਹ ਹਰਕਤਾਂ ਦਾ ਪਹਿਲੀ ਵਾਰ ਸੁਣੀ ਆ। ਮਾਮਾ ਇਹਦਾ ਮੁੰਡਾ ਹੀ ਤੰਗ ਪਰੇਸ਼ਾਨ ਕਰ ਰਿਹਾ।
ਮਾਮੇ ਦਾ ਮੁੰਡਾ ਤੰਗ ਪਰੇਸ਼ਾਨ ਕਰ ਰਿਹਾ ਜਦੋਂ ਮੇਰੇ ਭਰਾ ਦੀ ਡੈਥ ਹੋਈ ਹੈ।
ਤੁਸੀਂ ਜਦੋਂ ਬਹਿ ਕੇ ਰਾਜੀਨਾਮਾ ਕੀਤਾ, ਕੋਈ ਗੱਲ ਪੁੱਛੀ ਸੀ ਕਿ ਚਾਹੁੰਦਾ ਕੀ ਹੈ, ਇੱਦਾਂ ਦੀਆਂ ਹਰਕਤਾਂ
ਤੇ ਉਹ
ਉਹ ਬਸ ਇਹ ਕੁਛ ਨਹੀਂ, ਉੱਥੇ ਨਹੀਂ ਕੁਛ ਵੀ ਬੋਲਿਆ, ਕਹਿੰਦਾ ਮੇਰੇ ਕੋਲ ਗਲਤੀ ਹੋ ਗਈ।
ਕਿਉਂ ਕਰਦਾ?
ਤੇ ਹੁਣ ਕਹਿੰਦੇ ਦੁਬਾਰਾ ਫੇਰ ਤੰਗ ਪਰੇਸ਼ਾਨ ਕਰ ਰਿਹਾ ਉਹ।
ਹਾਂਜੀ, 3 ਦਿਨ ਤੋਂ ਫੇਰ ਪਰੇਸ਼ਾਨ ਕਰ ਰਿਹਾ ਸੀ ਤਾਂ ਭਾਬੀ ਨੇ ਫੇਰ ਕੱਲ ਹਾਰ ਕੇ ਦਵਾਈ ਖਾ ਲਈ।
ਤੇ ਕੋਈ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਨਹੀਂ, ਹੱਲੇ ਨਹੀਂ ਜੀ, ਹੁਣ ਆਏ ਆ ਪੁਲਿਸ ਵਾਲੇ।
ਕਿਹੜਾ ਥਾਣਾ ਪੈਂਦਾ ਤੁਹਾਨੂੰ?
ਆਪਣਾ ਰਾਵਲਪਿੰਡੀ।
ਓਕੇ, ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਹੁਣ?
ਬਸ ਹੁਣ ਇਹ ਹੈ ਜੀ, ਉਹਨਾਂ ਤੇ ਕਾਰਵਾਈ ਕੀਤੀ ਜਾਵੇ।
ਨਹੀਂ, ਇਹੋ ਜਿਹਾ ਜਿਹੜਾ ਪਵਿੱਤਰ ਰਿਸ਼ਤਾ ਵਾ, ਤੁਸੀਂ ਕੀ ਕਹਿਣਾ ਚਾਹੁੰਦੇ ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਇਹ ਤਾਂ ਰਿਸ਼ਤੇ ਦੇ ਤਾਰ-ਤਾਰ ਕਰਨ ਵਾਲੀਆਂ ਗੱਲਾਂ ਆ ਜੀ।
ਹੂੰ।
ਠੀਕ ਹੈ ਜੀ।
ਠੀਕ ਹੈ ਜੀ।
ਡਾਕਟਰ ਸਾਹਿਬ, ਕੀ ਮਾਮਲਾ ਜੀ? ਇੱਕ ਔਰਤ ਆਪਣੇ ਫਗਵਾੜਾ ਸਿਵਲ ਹਸਪੀਟਲ ਲਿਆਂਦੀ ਗਈ ਜੀ।
ਹਾਂਜੀ, ਇਹ ਦਲਜੀਤ ਕੌਰ ਨਾਂ ਦੇ ਪੇਸ਼ੈਂਟ ਸਾਡੇ ਕੋਲ ਲੈ ਕੇ ਆਏ ਨੇ, ਜਿਨ੍ਹਾਂ ਨੇ ਕਿ ਅਲੈਜ ਹਿਸਟਰੀ ਦਿੱਤੀ ਹੈਗੀ ਕਿ ਇਹਨਾਂ ਨੇ ਆਪਣੇ ਆਪ ਹੀ ਕੁਝ ਐਕਸਪਾਇਰਡ ਗੋਲੀਆਂ ਦੀ ਡੱਬੀ ਖਾ ਲਈ ਸੀ ਤੇ ਸਾਡੇ ਕੋਲ ਬੇਹੋਸ਼ੀ ਦੀ ਹਾਲਤ ਵਿੱਚ ਆਏ ਨੇ। ਫਿਲਹਾਲ ਅਸੀਂ ਪੇਸ਼ੈਂਟ ਨੂੰ ਸਟੇਬਲ ਕਰ ਲਿਆ ਹੈ, ਐਡਮਿਟ ਕੀਤਾ ਹੈ ਤੇ ਇਸ ਟਾਈਮ ਥੋੜ੍ਹਾ ਪੇਸ਼ੈਂਟ ਸੈਮੀ ਕੌਨਸ਼ੀਅਸ ਹੈ।
ਤੇ sir, police information ਜੀ।
police ਇਨਫੋਰਮੇਸ਼ਨ ਭੇਜ ਦਿੱਤੀ ਗਈ ਹੈ ਇਹਨਾਂ ਨੂੰ।